ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਉਹਨਾਂ ਘਟਨਾਵਾਂ ਬਾਰੇ ਗੱਲ ਕਰਾਂਗੇ ਜਦੋਂ ਨਿਸ਼ਾਨਾ ਕਿਸੇ ਨੂੰ ਬਣਾਉਣਾ ਸੀ ਤੇ ਨਿਸ਼ਾਨਾ ਕੋਈ ਹੋਰ ਬਣ ਗਿਆ ਤੇ ਉਹ ਵਿਚਾਰਾ ਮਾਰਿਆ ਗਿਆ। ਸੋ ਇਹਨਾਂ ਘਟਨਾਵਾਂ ਬਾਰੇ ਜ਼ਿਕਰ ਕਰਾਂਗੇ ਥੋੜਾ ਜਿਹਾ। ਵੀਡੀਓ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਈ ਦਲਜੀਤ ਸਿੰਘ ਬਿੱਟੂ ਜੀ ਲਿਖਦੇ ਨੇ, ਕਹਿੰਦੇ ਵੀ ਸੰਘਰਸ਼ ਦੌਰਾਨ ਕੁਝ ਅਜਿਹੇ ਕੰਮ ਹੋਏ ਜਿਹੜੇ ਸੌਖੇ ਵੀ ਹੋਏ ਤੇ ਸਫਲ ਵੀ ਹੋਏ। ਇਹਨਾਂ ਬਾਰੇ ਲਗਭਗ ਸਭ ਨੂੰ ਪਤਾ ਹੈ। ਕੁਝ ਕੰਮ ਅਜਿਹੇ ਸਨ ਜਿਨ੍ਹਾਂ ਉੱਤੇ ਸਾਡੀ ਬਹੁਤ ਊਰਜਾ ਤੇ ਸਮਾਂ ਲੱਗਿਆ, ਪਰ ਉਹ ਹੋਏ ਨਹੀਂ ਜਾਂ ਸਫਲ ਨਹੀਂ ਹੋਏ। ਪਰ ਕੁਝ ਕੰਮ ਅਜਿਹੇ ਸਨ ਜਿਹੜਿਆਂ ਦੇ ਨਤੀਜੇ ਸਾਡੀ ਸੋਚ ਤੋਂ ਉਲਟ ਨਿਕਲੇ ਜਾਂ ਨਿਸ਼ਾਨਾ ਕੋਈ ਹੋਰ ਸੀ ਤੇ ਉਹਦੀ ਥਾਂ ਕੋਈ ਹੋਰ ਹੀ ਮਾਰਿਆ ਗਿਆ। ਮੋਗੇ ਨੇੜੇ ਲਿਬਰੇਸ਼ਨ ਫੋਰਸ ਦੇ ਸਿੰਘਾਂ ਨੇ ਇੱਕ ਪੁਲੀ ਕੋਲ, ਕਹਿੰਦੇ ਵੀ ਜਿੱਥੋਂ ਸਵਰਨ ਘੋਟੜਾ ਹਰ ਰੋਜ਼ ਲੰਘਦਾ ਸੀ, ਉੱਥੇ ਕਾਫੀ ਬਰੂਦ ਲਾਇਆ। ਜਦੋਂ ਗੱਡੀ ਨਿਸ਼ਾਨੇ ਉੱਤੇ ਆਈ ਤੇ ਧਮਾਕਾ ਹੋ ਗਿਆ, ਪਰ ਬਾਅਦ ਵਿੱਚ ਪਤਾ ਲੱਗਾ ਕਿ ਉਹ ਗੱਡੀ ਵਿੱਚ ਘੋਟੜਾ ਨਹੀਂ ਸੀਗਾ, ਸਗੋਂ ਐਸਪੀ ਕੇਹਰ ਸਿੰਘ ਸੀ। ਸਾਡੇ ਲਈ ਭਾਵੇਂ ਉਹ ਵੀ ਨਿਸ਼ਾਨੇ ਉੱਤੇ ਸੀ, ਪਰ ਇਹ ਮੌਕੇ ਬਰੂਦ ਕਿਸੇ ਹੋਰ ਲਈ ਲਾਇਆ ਗਿਆ ਸੀ। ਉਸ ਵੇਲੇ ਮੋਰਿੰਡੇ ਕੋਲ ਸਤਲੁਜ ਯਮਨਾ ਲਿੰਕ ਨਹਿਰ ਉੱਤੇ ਪੁਲ ਬਣਦਾ ਸੀ। ਉੱਥੇ ਟਾਈਗਰ ਫੋਰਸ ਦੇ ਜਸਮੀਰ ਸਿੰਘ ਲਾਲੀ ਖੰਟ ਹੋਰਾਂ ਦੇ ਜਥੇ ਨੇ ਰਾਤ ਨੂੰ ਘਾਤ ਲਾਈ ਹੋਈ ਸੀ ਕਿ ਕਿਸੇ ਲਾਲ ਬੱਤੀ ਵਾਲੇ ਨੂੰ ਸੋਧ ਦੇਣਾ ਅੱਜ। ਲੁਧਿਆਣੇ ਵਾਲੇ ਪਾਸਿਓਂ ਐਸਪੀ ਆਪਰੇਸ਼ਨ ਜੋਗਿੰਦਰ ਖਹਿਰੇ ਦੀ ਗੱਡੀ ਸਮੇਤ ਗਾਰਦ ਆ ਗਈ। ਇਸ ਹਮਲੇ ਵਿੱਚ ਉਹ ਮਾਰਿਆ ਗਿਆ। ਇੱਥੇ ਉਹਦੀ ਮੌਤ ਵੀ ਕੁਦਰਤੀ ਸੀ, ਜਦਕਿ ਇਸ ਤੋਂ ਪਹਿਲਾਂ ਕਈ ਜਥੇਬੰਦੀਆਂ ਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਇਹ ਵੇਖਣ ਨੂੰ ਬੜਾ ਸਾਊ ਪਰ ਅੰਦਰੋਂ ਬੜਾ ਜ਼ਾਲਮ ਅਤੇ ਹੰਕਾਰੀ ਬੰਦਾ ਸੀ। ਇਸ ਨੇ ਕਈ ਸਿੰਘਾਂ ਨੂੰ ਆਪਣੇ ਹੱਥੋਂ ਗੋਲੀ ਮਾਰੀ ਸੀ। ਇਹਦਾ ਆਪਣਾ ਹੀ ਤਰੀਕਾ ਸੀ। ਇਹ ਫੜੇ ਹੋਏ ਬੰਦੇ ਨੂੰ ਕੰਧ ਵੱਲ ਮੂੰਹ ਕਰਕੇ ਖੜਾ ਕਰ ਦਿੰਦਾ ਸੀ, ਕਹਿੰਦਾ ਸੀ ਵੀ ਤੇਰੇ ਕੋਲ ਜੋ ਵੀ ਹੈ ਇਸ ਕੰਧ ਨੂੰ ਦੱਸ ਦੇ। ਜਿਹੜਾ ਬੰਦਾ ਕੁਝ ਨਹੀਂ ਸੀ ਬੋਲਦਾ ਜਾਂ ਅੜਦਾ ਸੀ, ਉਹਨੂੰ ਉੱਥੇ ਹੀ ਆਪਣੇ ਰਿਵਾਲਵਰ ਨਾਲ ਗੋਲੀ ਮਾਰ ਦਿੰਦਾ ਸੀ। ਇਹ ਕਮਾਂਡੋ ਫੋਰਸ ਦੇ ਇੱਕ ਜਥੇ ਨੇ ਇਸ ਤਰ੍ਹਾਂ ਕਮਾਦ ਵਿੱਚ ਰੋਪੜ ਦੇ ਡੀਸੀ ਅਤੇ ਐਸਐਸਪੀ ਉੱਤੇ ਘਾਤ ਲਾਈ ਹੋਈ ਸੀ। ਇੱਕ ਵਾਰ ਇਹ ਦੋਵੇਂ ਅਫਸਰ ਰੋਜ਼ ਦੇਰ ਰਾਤ ਨੂੰ ਆਪਣੇ ਘਰ ਚੰਡੀਗੜ੍ਹ ਜਾਂਦੇ ਸਨ। ਜਦੋਂ ਰਾਤ ਨੂੰ ਰੋਪੜ ਵੱਲੋਂ ਲਾਲ ਬੱਤੀ ਵਾਲੀ ਗੱਡੀ ਆਈ ਤਾਂ ਇਹਨਾਂ ਸਿੰਘਾਂ ਨੇ ਸੋਚਿਆ ਕਿ ਡੀਸੀ ਜਾਂ ਐਸਐਸਪੀ ਹੋਵੇਗਾ, ਇਸ ਕਰਕੇ ਬਿਨਾਂ ਦੇਰ ਕੀਤਿਆਂ ਉਹਨਾਂ ਨੇ ਹਮਲਾ ਕਰ ਦਿੱਤਾ ਤੇ ਸਾਰੇ ਬੰਦੇ ਮਾਰ ਦਿੱਤੇ। ਜਦੋਂ ਸ਼ਨਾਖਤ ਲਈ ਗੱਡੀ ਦੇ ਨੇੜੇ ਜਾ ਕੇ ਵੇਖਿਆ ਤਾਂ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੀ ਗੱਡੀ ਸੀ। ਉਹਨਾਂ ਨੂੰ ਗੱਡੀ ਅਤੇ ਪਹਿਰੇਦਾਰ ਮਿਲੇ ਹੋਏ ਸਨ। ਲਾਲ ਬੱਤੀ ਅਤੇ ਪਹਿਰੇਦਾਰ ਹੀ ਜਥੇਦਾਰ ਦੀ ਮੌਤ ਦਾ ਕਾਰਨ ਬਣ ਗਏ। ਉਹਨਾਂ ਸਿੰਘਾਂ ਨੇ ਜਦੋਂ ਬਾਹਰ ਆ ਕੇ ਵੇਖਿਆ ਕਿ ਇਹ ਤਾਂ ਬਹੁਤ ਵੱਡੀ ਭੁੱਲ ਹੋ ਗਈ, ਪਰ ਹੁਣ ਕੀ ਹੋ ਸਕਦਾ ਸੀ। ਇਹ ਘਟਨਾ ਬਾਰੇ ਉਸ ਵੇਲੇ ਬਹੁਤ ਚਰਚਾ ਹੋਈ, ਪਰ ਪਤਾ ਨਹੀਂ ਲੱਗਿਆ ਕਿ ਕਿਸ ਨੇ ਜਥੇਦਾਰ ਨੂੰ ਕਿਉਂ ਮਾਰਿਆ। ਉਸ ਜਥੇ ਵਾਲੇ ਸਿੰਘਾਂ ਨੇ ਵੀ ਕਿਸੇ ਕੋਲ ਇਸ ਗੱਲ ਦੀ ਸੂਹ ਨਹੀਂ ਕੱਢੀ ਕਿ ਇਹ ਭੁੱਲ ਉਹਨਾਂ ਤੋਂ ਹੋਈ ਹੈ। ਬਹੁਤ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਘਟਨਾ ਇਸ ਤਰ੍ਹਾਂ ਵਾਪਰੀ ਸੀ। ਸਰਹੱਦ ਨੇੜੇ ਦੀ ਗੱਲ ਹੈ ਕਿ ਇੱਕ BSF ਦੇ ਕਮਾਂਡਰ ਨੇ ਬਹੁਤ ਅੱਤ ਚੁੱਕੀ ਹੋਈ ਸੀ। ਕਮਾਂਡੋ ਫੋਰਸ ਦੇ ਰਾਮ ਸਿੰਘ ਮਨਿਆਲੇ ਦੇ ਜਥੇ ਨੇ ਉੱਥੇ ਇੱਕ ਕੱਚੇ ਪਹੇ ਵਿੱਚ ਹੀ ਸੁਰੰਗ ਵਿਛਾ ਦਿੱਤੀ, ਜਿੱਥੋਂ ਉਹ ਕਮਾਂਡਰ ਹਰ ਰੋਜ਼ ਵਾਂਗ ਹੀ ਲੰਘਦਾ ਸੀ। ਕੁਦਰਤ ਦੀ ਖੇਡ ਵੇਖੋ ਕਿ ਜਦੋਂ ਉਹ ਅਫਸਰ ਦੀਆਂ ਗੱਡੀਆਂ ਦਾ ਕਾਫਲਾ ਉੱਥੋਂ ਲੰਘਣ ਲੱਗਿਆ ਤਾਂ ਉਸ ਵੇਲੇ ਮੱਝਾਂ ਦਾ ਵੱਗ ਉਹਨਾਂ ਦੀਆਂ ਗੱਡੀਆਂ ਦੇ ਅੱਗੇ ਆ ਗਿਆ।
ਇੱਕ ਮੱਝ ਦਾ ਪੈਰ ਉਸ ਪਾਥੀ ਉੱਤੇ ਪਿਆ ਤਾਂ ਧਮਾਕਾ ਹੋ ਗਿਆ। ਉਹ ਮੱਝ ਸਮੇਤ ਕੁਝ ਮੱਝਾਂ ਮਰ ਗਈਆਂ ਤੇ ਉਹ ਅਫਸਰ ਬਚ ਗਿਆ। ਦਿੱਲੀ ਵਿੱਚ ਲਲਿਤ ਮਾਕਨ ਨੂੰ ਮਾਰਨ ਵੇਲੇ ਉਸ ਦੀ ਘਰਵਾਲੀ ਵੀ ਧੱਕੇ ਨਾਲ ਗੋਲੀਆਂ ਦੀ ਮਾਰ ਵਿੱਚ ਆ ਗਈ, ਜਦੋਂ ਕਿ ਉਹਨੂੰ ਮਾਰਨਾ ਕਦੇ ਵੀ ਨਹੀਂ ਸੀ ਸੋਚਿਆ। ਸਾਡੇ ਸਿੰਘ ਉਸ ਨੂੰ ਬਚਾ ਨਹੀਂ ਸਕੇ, ਪਰ ਉਹਨਾਂ ਇਹ ਕਦਮ ਬਹੁਤ ਆਪਾ ਵਾਰੂ ਅਤੇ ਦਲੇਰਾਨਾ ਸੀ। ਇਸ ਤਰ੍ਹਾਂ ਪਟਿਆਲੇ ਦੇ ਐਸਐਸਪੀ ਬਰਾੜ ਨੂੰ ਮਾਰਨ ਸਮੇਂ ਇੱਕ ਹੋਰ ਅਫਸਰ ਵੀ ਆਪਣੀ ਦਲੇਰੀ ਕਾਰਨ ਅੱਗੇ ਆ ਕੇ ਮਾਰਿਆ ਗਿਆ ਸੀ, ਜਦਕਿ ਉਹ ਸਾਡੇ ਨਿਸ਼ਾਨੇ ਉੱਤੇ ਨਹੀਂ ਸੀਗਾ। ਜੇ ਉਹ ਅੱਗੇ ਵਧ ਕੇ ਸਾਹਮਣੇ ਨਾ ਆਉਂਦਾ ਤਾਂ ਉਸ ਨੂੰ ਕੁਝ ਨਹੀਂ ਸੀ ਹੋਣਾ। ਇੱਕ ਵਾਰ ਲੁਧਿਆਣੇ ਸ਼ਹਿਰ ਵਿੱਚ ਦਰਸ਼ਨ ਸਿੰਘ ਤਖਾਣ ਬੱਧ ਅਤੇ ਮਨੋਹਰ ਸਿੰਘ ਧੀਰੇ ਹੋਰੀ ਇੱਕ ਭੀੜ ਵਿੱਚ ਫਸ ਗਏ। ਉਹ ਉਸ ਵੇਲੇ ਟਾਟਾ 407 ਗੱਡੀ ਵਿੱਚ ਸਨ। ਉਹ ਗੱਡੀ ਵਿੱਚ ਰਖਨਾ ਬਣਾਇਆ ਹੋਇਆ ਸੀ ਜਿਸ ਵਿੱਚ ਹਥਿਆਰ ਹੁੰਦੇ ਸਨ। ਭੀੜ ਬਹੁਤ ਦੂਰ ਤੱਕ ਸੀ ਤੇ ਲੋਕ ਪਰੇਸ਼ਾਨ ਸਨ। ਐਨੇ ਚਿਰ ਨੂੰ ਮਰੂਤੀ ਵੈਨ ਵਿੱਚ ਉੱਥੇ ਦਾ ਕਾਂਗਰਸੀ ਆਗੂ ਆਪਣੇ ਰੱਖਿਆ ਸਮੇਤ ਆ ਗਿਆ। ਪੁਲਿਸ ਨੇ ਆਪਣੀ ਧੌਂਸ ਨਾਲ ਗੱਡੀ ਅੱਗੇ ਕੱਢ ਲਿਆਂਦੀ। ਉਹ ਸਿੰਘ ਉਸ ਨੂੰ ਜਾਣਦੇ ਵੀ ਨਹੀਂ ਸੀਗੇ ਤੇ ਉਹ ਸਿੰਘਾਂ ਦੇ ਨਿਸ਼ਾਨੇ ਉੱਤੇ ਵੀ ਨਹੀਂ ਸੀਗਾ, ਪਰ ਉਸ ਮੌਕੇ ਧੱਕੇ ਦੇ ਵਤੀਰੇ ਨੇ ਉਸ ਨੂੰ ਉਹਨਾਂ ਸਿੰਘਾਂ ਦਾ ਨਿਸ਼ਾਨਾ ਬਣਾ ਦਿੱਤਾ। ਜਦੋਂ ਭੀੜ ਦਾ ਰਸਤਾ ਖੁੱਲ੍ਹਿਆ ਤਾਂ ਸਿੰਘਾਂ ਨੇ ਉਹਦੀ ਗੱਡੀ ਪਿੱਛੇ ਹੀ ਗੱਡੀ ਲਾ ਲਈ ਤੇ ਜਿੱਥੇ ਕੁ ਜਾ ਕੇ ਭੀੜ ਘਟੀ, ਉਹਨਾਂ ਨੇ ਉਹਦੇ ਉੱਤੇ ਹਮਲਾ ਕਰ ਦਿੱਤਾ। ਇਹ ਕਿਸਮਤ ਦਾ ਗੇੜ ਹੀ ਸੀ ਕਿ ਮੌਤ ਉਹਨੂੰ ਭੀੜ ਚੀਰ ਕੇ ਸਿੰਘਾਂ ਦੇ ਬਰਾਬਰ ਲੈ ਆਈ। ਇਸ ਤਰ੍ਹਾਂ ਹੋਰ ਵੀ ਕਈ ਵਾਕਿਆਤ ਨੇ ਜਿਨ੍ਹਾਂ ਬਾਰੇ ਬਾਅਦ ਵਿੱਚ ਗੱਲਾਂ ਹੋਰ ਤਰ੍ਹਾਂ ਬਣ ਜਾਂਦੀਆਂ ਨੇ, ਪਰ ਉਹ ਵਾਪਰੇ ਹੋਰ ਤਰੀਕੇ ਨਾਲ ਹੁੰਦੇ ਨੇ। ਮੌਤ ਤੇ ਮੌਕਾ ਮੇਲ ਸਿਰਫ ਦੁਸ਼ਮਣ ਨਾਲ ਹੀ ਨਹੀਂ ਹੋਏ, ਸਗੋਂ ਸਾਡੇ ਸਿੰਘਾਂ ਨਾਲ ਵੀ ਹੋਏ। ਮੁੱਖ ਮੰਤਰੀ ਬੇਅੰਤੇ ਨੂੰ ਭਾਵੇਂ ਸਿੰਘਾਂ ਨੇ ਸੋਧਾ ਲਾ ਦਿੱਤਾ, ਪਰ ਉਹਦੇ ਲਈ ਪਹਿਲਾਂ ਵੀ ਕਈ ਕੋਸ਼ਿਸ਼ਾਂ ਹੋਈਆਂ ਸਨ ਜੋ ਸਿਰੇ ਨਹੀਂ ਚੜ੍ਹ ਸਕੀਆਂ। ਇੱਕ ਘਟਨਾ ਉਹਦੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀ ਹੈ। ਸੰਗਰੂਰ ਜ਼ਿਲ੍ਹੇ ਵਿੱਚ ਅਮਰਗੜ੍ਹ ਦੇ ਨੇੜੇ ਇੱਕ ਪਿੰਡ ਦੇ ਸਰਪੰਚ ਨੂੰ ਸਿੰਘਾਂ ਨੇ ਸੋਧਾ ਲਾਇਆ, ਜੋ ਬੇਅੰਤ ਦਾ ਖਾਸ ਉਮਖਾਸ ਸੀ। ਇਹ ਬੰਦੇ ਦੇ ਭੋਗ ਉੱਤੇ ਬੇਅੰਤ ਨੇ ਆਉਣਾ ਸੀ ਤੇ ਸਿੰਘਾਂ ਨੇ ਬਰੂਦ ਲਾਉਣਾ ਸੀ। ਉਹਦੇ ਉੱਤੇ ਹਮਲੇ ਦੀ ਥਾਂ ਜੌੜੇ ਪੁਲ ਮਿੱਥਿਆ ਗਿਆ ਸੀ। ਸਿੰਘਾਂ ਨੇ ਬੰਬ ਸਕੂਟਰ ਵਿੱਚ ਜੜਿਆ ਹੋਇਆ ਸੀ। ਦੋ ਸਿੰਘ ਉਹ ਸਕੂਟਰ ਲੈ ਕੇ ਜੌੜੇ ਪੁਲਾਂ ਵੱਲ ਜਾ ਰਹੇ ਸਨ ਤਾਂ ਲਾਡੇਵਾਲ ਦੀ ਪੁਲੀ ਕੋਲ ਰਸਤੇ ਵਿੱਚ ਉਹਨਾਂ ਦੀ ਟੱਕਰ ਹੋ ਗਈ ਤੇ ਜਿਸ ਨਾਲ ਉਹ ਬੰਬ ਚੱਲ ਗਿਆ ਤੇ ਦੋਵੇਂ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਤੇ ਉੱਥੇ ਹੀ ਮੌਤ ਨੂੰ ਪਿਆਰੇ ਹੋ ਗਏ। ਇਹਨਾਂ ਦੇ ਨਾਂ ਬਲਵਿੰਦਰ ਸਿੰਘ ਗਵਾਰਾ, ਦਪਿੰਦਰ ਸਿੰਘ ਬਨਭੌਰਾ ਸਨ। ਸ਼ਾਇਦ ਇਹ ਗੱਲ 1990 ਦੇ ਆਸ-ਪਾਸ ਦੀ ਹੈ। ਉਹਨਾਂ ਦਿਨਾਂ ਵਿੱਚ ਚੰਡੀਗੜ੍ਹ ਵਿਖੇ ਐਸਐਸਪੀ ਸੁਮੇਧ ਸੈਣੀ ਸੀ। ਇੱਥੇ ਕਮਾਂਡੋ ਫੋਰਸ ਅਤੇ ਬੱਬਰ khalsa ਦੇ ਸਿੰਘਾਂ ਦਾ ਦਬਦਬਾ ਸੀ। ਇਹਨਾਂ ਕੋਲ ਇੱਥੇ ਬਹੁਤ ਸਿੰਘ ਤੇ ਬਹੁਤ ਟਿਕਾਣੇ ਸਨ। ਆਪਸ ਵਿੱਚ ਬਹੁਤ ਵਧੀਆ ਤਾਲਮੇਲ ਸੀ। ਲਿਬਰੇਸ਼ਨ ਫੋਰਸ ਦੇ ਸਿੰਘ ਵੀ sikh ਸਟੂਡੈਂਟ ਫੈਡਰੇਸ਼ਨ ਦੇ ਸਿੰਘਾਂ ਨਾਲ ਇੱਥੇ ਠਹਿਰਦੇ ਸਨ। ਚਾਰ ਜਥੇਬੰਦੀਆਂ ਦੀ ਏਕਤਾ ਅਤੇ ਪੰਥਕ ਕਮੇਟੀ ਦੇ ਪੁਨਰਗਠਨ ਪਿੱਛੋਂ ਸਿੰਘਾਂ ਦਾ ਜ਼ੋਰ ਵਧ ਗਿਆ ਸੀ। ਬੱਬਰ khalsa ਤੋਂ ਬਲਵਿੰਦਰ ਸਿੰਘ ਜਟਾਣਾ, ਸੰਤ ਸਿੰਘ ਗੀਗੇ ਮਾਜਰਾ, ਵਿਸ਼ੇਸ਼ਰ ਸਿੰਘ ਫੌਜੀ ਪ੍ਰਮੁੱਖ ਸਨ। Sikh Student Federation, Commando Force, Liberation Force ਵਿੱਚੋਂ ਚਰਨਜੀਤ ਸਿੰਘ ਤਲਵੰਡੀ, ਅਵਤਾਰ ਸਿੰਘ, ਦਵਿੰਦਰਪਾਲ singh ਹੈਪੀ, ਹਰਪਾਲ ਸਿੰਘ ਪਾਲੀ, ਹਰਜੀਤ ਸਿੰਘ ਮੁੱਖ ਰੂਪ ਵਿੱਚ ਸਨ। ਉਸ ਵਕਤ ਪੰਥਕ ਕਮੇਟੀ ਵੱਲੋਂ ਪਰਮਜੀਤ ਸਿੰਘ, ਅਵਤਾਰ ਸਿੰਘ, ਚਰਨਜੀਤ ਸਿੰਘ, ਹਰਪਾਲ ਸਿੰਘ ਪਾਲੀ ਨੇ ਇੱਕ ਕਿਤਾਬਚੇ ਵਰਗਾ ਮਹੀਨਾਵਾਰ ਪਰਚਾ ਕੱਢਣਾ ਸ਼ੁਰੂ ਕੀਤਾ ਸੀ, ਜਿਸ ਦਾ ਨਾਂ ਆਵਾਜ਼ ਏ ਖਾਲਿਸਤਾਨ ਸੀ।
8 ਸਫ਼ਿਆਂ ਵਿੱਚੋਂ ਕੰਪਿਊਟਰ ਦੇ ਕੱਢੇ ਹੋਏ ਪਰਚੇ ਦੀਆਂ ਫੋਟੋ ਕਾਪੀਆਂ ਕੀਤੀਆਂ ਜਾਂਦੀਆਂ ਸਨ ਅਤੇ ਫਿਰ ਵੱਖ-ਵੱਖ ਥਾਈਂ ਡਾਕ ਬੱਸਾਂ ਜਾਂ ਹੋਰ ਤਰੀਕੇ ਨਾਲ ਪਹੁੰਚਾਈਆਂ ਜਾਂਦੀਆਂ ਸਨ। ਇਸ ਵਿੱਚ ਸੰਘਰਸ਼ ਦੀ ਸਿਧਾਂਤਕ ਯੋਜਨਾ, ਨੀਤੀਆਂ, ਜ਼ਿੰਮੇਵਾਰੀਆਂ ਤੇ ਸਪਸ਼ਟੀਕਰਨ ਹੁੰਦੇ ਸਨ। ਇਸ ਦਾ ਜ਼ਿਆਦਾ ਕੰਮ ਅਵਤਾਰ ਸਿੰਘ ਤੇ ਹਰਪਾਲ ਸਿੰਘ ਪਾਲੀਓ ਕਰਦੇ ਸਨ। ਇਹਨਾਂ ਨੇ ਆਪਣੀਆਂ 18 ਤੇ 56 ਅਤੇ ਫੋਟੋ ਸਟੇਟ ਵਾਲੀਆਂ ਮਸ਼ੀਨਾਂ ਰੱਖੀਆਂ ਹੋਈਆਂ ਸਨ, ਜਿੱਥੇ ਇਹ ਬੜੀ ਮਿਹਨਤ ਨਾਲ ਪਹਿਲਾਂ ਕੰਪਿਊਟਰ ਤੇ ਪ੍ਰਿੰਟ ਕਰਕੇ ਅਤੇ ਫਿਰ ਉਸ ਦੀਆਂ ਨਕਲਾਂ ਕਰਕੇ ਅੱਗੇ ਭੇਜਦੇ ਸਨ। ਇਹ ਜਥੇ ਦਾ ਇਹ ਕੰਮ ਬਹੁਤ ਅਹਿਮ ਤੇ ਨਿਵੇਕਲਾ ਸੀ, ਕਿਉਂਕਿ ਚੰਡੀਗੜ੍ਹ ਦੇ ਆਲੇ ਦੁਆਲੇ ਵਿੱਚ ਕਾਰਵਾਈਆਂ ਦੇ ਨਾਲ-ਨਾਲ ਵਿਚਾਰ ਦਾ ਪ੍ਰਵਾਹ ਚਲਾਉਂਦੇ ਸਨ ਇਹ। ਚੰਡੀਗੜ੍ਹ ਵਿੱਚ ਬੱਬਰਾਂ ਵੱਲੋਂ ਆਮ ਤੌਰ ਤੇ ਬਲਵਿੰਦਰ ਸਿੰਘ ਜਟਾਣਾ ਤੇ ਸੰਤ ਸਿੰਘ ਗੀਗੇ ਮਾਜਰਾ ਹੀ ਸਾਨੂੰ ਮਿਲਦੇ ਹੁੰਦੇ ਸਨ। ਉਸ ਸਮੇਂ ਕੰਮਾਂ ਦੀ ਜ਼ਿੰਮੇਵਾਰੀ ਸਾਂਝੇ ਤੌਰ ਤੇ ਚਾਰ ਜਥੇਬੰਦੀਆਂ ਵੱਲੋਂ ਹੀ ਲਈ ਜਾਂਦੀ ਸੀ। ਇੱਕ ਦਿਨ ਮੈਂ ਚੰਡੀਗੜ੍ਹ ਠਹਿਰਿਆ ਤੇ ਉੱਥੇ ਸ਼ਾਮ ਨੂੰ ਬਲਵਿੰਦਰ ਸਿੰਘ ਤੇ ਸੰਤ ਸਿੰਘ ਆ ਗਏ। ਉਦੋਂ ਪਾਲੀ ਨੇ 36 ਸੈਕਟਰ ਵਿੱਚ ਕਿਰਾਏ ਤੇ ਉੱਪਰਲਾ ਹਿੱਸਾ ਲਿਆ ਹੋਇਆ ਸੀ ਤੇ ਅਵਤਾਰ ਸਿੰਘ ਦਾਊ ਮਾਜਰਾ ਤੇ ਹਰਜੀਤ ਸਿੰਘ ਪ੍ਰਗਟ ਸਿੰਘ ਵੀ ਉੱਥੇ ਹੀ ਸਨ। ਸੰਤ ਸਿੰਘ ਗੀਗੇ ਮਾਜਰਾ ਰੋਪੜ ਜ਼ਿਲ੍ਹੇ ਦਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਸੀ। ਇਹ ਬੜਾ ਲਾਇਕ ਤੇ ਸੂਝਵਾਨ ਨੌਜਵਾਨ ਸੀ। ਬੈਠਿਆਂ ਬੈਠਿਆਂ ਇਹਨਾਂ ਨੇ ਦੱਸਿਆ ਕਿ ਸਾਡੇ ਕੋਲ ਨਿਰੰਜਣ ਸਿੰਘ IAS, ਜਿਸ ਉੱਪਰ 1984 ਤੋਂ ਪਹਿਲਾਂ ਵੀ ਹਮਲਾ ਹੋਇਆ ਸੀ ਤੇ ਉਹ ਨਿਰੰਕਾਰੀਆਂ ਦਾ ਅਹਿਮ ਬੰਦਾ ਸੀ, ਉਹਦੇ ਬਾਰੇ ਜਾਣਕਾਰੀ ਆਈ ਹੈ ਕਿ ਅੱਜ ਕੱਲ੍ਹ ਉਹ ਕਿਸੇ ਮਹਿਕਮੇ ਦਾ ਸਕੱਤਰ ਹੈ ਤੇ ਉਸ ਦਾ ਦਫ਼ਤਰ 22 ਸੈਕਟਰ ਵਿੱਚ ਹੈ। ਉਸ ਨਾਲ 4-5 ਬੰਦੇ ਪਹਿਰੇਦਾਰ ਹੁੰਦੇ ਨੇ। ਅਸੀਂ ਉਸ ਦਾ ਪਿੱਛਾ ਕਰ ਰਹੇ ਹਾਂ, ਜਲਦੀ ਉਹਨੂੰ ਤੁਹਾਨੂੰ ਖੁਸ਼ਖਬਰੀ ਸੁਣਾਵਾਂਗੇ ਕਹਿੰਦੇ। ਇਸ ਤੋਂ ਬਾਅਦ ਮੈਂ ਕਾਫੀ ਚਿਰ ਚੰਡੀਗੜ੍ਹ ਨਹੀਂ ਗਿਆ ਤੇ ਇਹਨਾਂ ਸਿੰਘਾਂ ਨੂੰ ਨਹੀਂ ਮਿਲ ਸਕਿਆ। ਫਿਰ ਇੱਕ ਦਿਨ ਬਹੁਤ ਹੀ ਦੁੱਖ ਭਰੀ ਖਬਰ ਆਈ ਕਿ ਚੰਡੀਗੜ੍ਹ ਇੱਕ ਸਕੂਟਰ ਵਿੱਚ ਰੱਖੇ ਬੰਬ ਦੇ ਚੱਲਣ ਨਾਲ 3 ਸਿੰਘ ਮਾਰੇ ਗਏ। ਬੰਬ ਇੰਨਾ ਤਾਕਤਵਰ ਸੀ ਕਿ ਸਾਰੇ ਸਿੰਘਾਂ ਦੇ ਚੀਥੜੇ ਉੜ ਕੇ ਬੇਪਛਾਣ ਹੋ ਗਏ। ਉਹਨਾਂ ਕੋਲ ਹੀ ਮਿਲੇ ਪਿਸਤੌਲਾਂ ਤੋਂ ਪਤਾ ਲੱਗਿਆ ਕਿ ਇਹ ਤਾਂ ਕੋਈ ਖਾੜਕੂ ਸਨ ਜੋ ਆਪਣੇ ਹੀ ਬੰਬ ਦਾ ਸ਼ਿਕਾਰ ਹੋ ਗਏ। ਮੈਨੂੰ ਇੱਕਦਮ ਹੌਲ ਜਿਹਾ ਪਿਆ, ਕਿਉਂਕਿ ਉਹਨਾਂ ਦਿਨਾਂ 'ਚ ਚੰਡੀਗੜ੍ਹ ਦੇ ਇਲਾਕੇ ਵਿੱਚ ਕਾਫੀ ਗਿਣਤੀ ਵਿੱਚ ਚੜ੍ਹਦੀ ਕਲਾ ਵਾਲੇ ਸਿੰਘ ਮੌਜੂਦ ਸਨ ਤੇ ਉਹ ਸਭ ਚਾਰ ਜਥੇਬੰਦੀਆਂ ਨਾਲ ਹੀ ਸੰਬੰਧਿਤ ਸਨ। ਭਾਈ ਹਰਜੀਤ ਸਿੰਘ ਲੁਧਿਆਣੇ ਆਇਆ ਤੇ ਉਸ ਦਾ ਮੂੰਹ ਉੱਡਿਆ ਪਿਆ ਸੀ। ਉਸਨੇ ਦੱਸਿਆ ਕਿ ਬਹੁਤ ਭਾਰੀ ਨੁਕਸਾਨ ਹੋ ਗਿਆ। ਪਾਲੀ, ਸੰਤ ਸਿੰਘ ਅਤੇ ਫੌਜੀ ਬੰਬ ਧਮਾਕੇ ਵਿੱਚ ਮਾਰੇ ਗਏ। ਮੈਨੂੰ ਤਾਂ ਪਹਿਲਾਂ ਹੀ ਕੁਝ ਬੁਰਾ ਹੋਣ ਬਾਰੇ ਮਹਿਸੂਸ ਹੁੰਦਾ ਸੀ। ਸੰਤ ਸਿੰਘ ਹੋਰਾਂ ਨੂੰ ਮੌਕਾ ਨਹੀਂ ਮਿਲ ਰਿਹਾ ਸੀ ਕਿਉਂਕਿ ਗਾਰਦ ਬਹੁਤ ਜ਼ਿਆਦਾ ਸੀ। ਉਹਨਾਂ ਨੇ ਪਾਲੀ ਨਾਲ ਗੱਲ ਕੀਤੀ। ਚੰਡੀਗੜ੍ਹ ਵਿੱਚ ਪਲੀਤੇ ਅਤੇ ਬਰੂਦ ਪਹਿਲਾਂ ਹੀ ਪਿਆ ਸੀ। ਇਹਨਾਂ ਨੇ ਸੋਚਿਆ ਕਿ ਉਸ ਨਿਰੰਕਾਰੀ ਨੂੰ ਬਰੂਦ ਨਾਲ ਹੀ ਹੁਣ ਸੋਧਿਆ ਜਾਵੇ। ਜਿੱਥੋਂ ਉਹ ਕਾਰ ਤੋਂ ਉਤਰ ਕੇ ਦਫ਼ਤਰ ਵੜਦਾ ਸੀ, ਉੱਥੇ ਇਹਨਾਂ ਨੇ ਸਕੂਟਰ ਖੜ੍ਹਾ ਕਰਨਾ ਸੀ। ਜਦੋਂ ਉਹ ਬਿਲਕੁਲ ਨੇੜੇ ਆਉਂਦਾ ਤਾਂ ਰਿਮੋਟ ਕੰਟਰੋਲ ਨਾਲ ਬੰਬ ਚਲਾ ਦੇਣਾ ਸੀ ਇਹਨਾਂ ਨੇ। ਪਾਲੀ ਬਿਜਲੀ ਵਾਲੇ ਸੰਦਾਂ ਦਾ ਬਹੁਤ ਮਾਹਰ ਸੀ। ਮੋਹਾਲੀ ਵਿਖੇ ਤਕਨੀਕੀ ਖੋਜ ਕੇਂਦਰ punjabi ਸੈਮੀ ਕੰਡਕਟਰਸ ਵਿੱਚ ਉਹ ਕੰਮ ਕਰਦਾ ਹੁੰਦਾ ਸੀ। ਉਸ ਨੇ ਰਿਮੋਟ ਨਾਲ ਚੱਲਣ ਵਾਲੀ ਘੰਟੀ ਬਣਾਈ ਸੀ ਤੇ ਇਹ ਪੂਰੀ ਕਾਮਯਾਬ ਸੀ। ਉਹਨਾਂ ਨੇ ਸਕੂਟਰ ਵਿੱਚ ਕੋਈ 10-12 ਕਿਲੋ ਬਰੂਦ ਨਾਲ ਰਿਮੋਟ ਲਾ ਦਿੱਤਾ ਤੇ ਆਪਣੀ ਠਾਰ ਤੋਂ 22 ਸੈਕਟਰ ਵੱਲ ਸਕੂਟਰ ਖੜਾਉਣ ਜਾ ਰਹੇ ਸਨ। ਇਹ ਪਤਾ ਨਹੀਂ ਇਹ ਤਿੰਨੋਂ ਜਣੇ ਉਸੇ ਸਕੂਟਰ ਉੱਪਰ ਕਿਉਂ ਬੈਠ ਗਏ। ਉੱਥੇ ਸਾਧਨਾਂ ਦੀ ਤਾਂ ਕਮੀ ਨਹੀਂ ਸੀਗੀ, ਪਰ ਜਿਵੇਂ ਮੌਤ ਖਿੱਚ ਕੇ ਲੈ ਗਈ ਉਹਨਾਂ ਨੂੰ। ਜਾਣ ਵੇਲੇ ਉਹਨਾਂ ਦੇ ਸਕੂਟਰ ਦੀ ਕਿਸੇ ਹੋਰ ਸਾਧਨ ਨਾਲ ਟੱਕਰ ਹੋ ਗਈ ਤੇ ਬੰਬ ਫਟ ਗਿਆ।
ਤਿੰਨੋਂ ਬੰਦੇ ਬਹੁਤ ਸਮਝਦਾਰ, ਸਬਰ ਵਾਲੇ ਤੇ ਆਪਣੇ ਕੰਮ ਵਿੱਚ ਮਾਹਰ ਸਨ। ਐਡੀ ਵੱਡੀ ਗਲਤੀ ਉਹਨਾਂ ਤੋਂ ਕਿਵੇਂ ਹੋ ਗਈ? ਪਹਿਲਾਂ ਤਾਂ ਉਹ ਇੱਕ ਸਕੂਟਰ ਤੇ ਬੈਠ ਗਏ ਤੇ ਫਿਰ ਉਸ ਦੀ ਟੱਕਰ ਹੋ ਗਈ। ਇਹ ਸਭ ਕੁਝ ਸਮਝ ਤੋਂ ਬਾਹਰ ਸੀ, ਬਸ ਇਹੋ ਕੁਝ ਹੋਣਾ ਸੀ। ਇਸ ਤਰ੍ਹਾਂ ਖਾੜਕੂ ਸੰਘਰਸ਼ ਨੂੰ ਬਹੁਤ ਵੱਡਾ ਘਾਟਾ ਪਿਆ ਉਦੋਂ। ਇਹ ਸਨ ਜੀ ਕੁਝ ਘਟਨਾਵਾਂ 1984 ਤੋਂ ਲੈ ਕੇ 1992 ਦੇ ਵਿਚਕਾਰ ਦੀਆਂ। ਇਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।